ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਡੱਲੇ ਵਾਲਾ, ਤੇ ਡੱਲੇ ਵਾਲਾ ਪਿੰਡ ਆ ਜਿਹੜਾ ਮਿੱਤਰੋ ਇੱਕ ਕਿਸਾਨੀ ਅੰਦੋਲਨ ਦੇ ਵਿੱਚ ਵੀ ਵੱਡਾ ਨਾਮ ਹੈ ਇਸ ਪਿੰਡ ਦਾ, ਜਗਜੀਤ ਸਿੰਘ ਡੱਲੇ ਵਾਲਾ ਇਸੇ ਪਿੰਡ ਦਾ ਹੀ ਬਾਈ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਲੱਭੀ ਵੀਰ ਦਾ ਨਾਮ ਆ। ਜਾਨਵਰ ਬਾਈ ਉਹਨਾਂ ਦੇ ਕੋਲੇ ਤਿੰਨ ਵਿਕਾਊ ਆ ਮਿੱਤਰੋ, ਤੇ ਤਿੰਨੇ ਜਾਨਵਰ ਹੀ ਤੁਹਾਨੂੰ ਟੌਪ ਦਿਖਾ ਦਿੰਦੇ ਆ। ਕਹਿਣ ਤੋਂ ਭਾਵ ਇਹ ਆ ਵੀ ਇੱਕ ਕੱਟਾ ਜ਼ਰੂਰ ਤੁਹਾਨੂੰ ਬੂਰਾ ਵਿਖਾਉਣਾ, ਬਾਕੀ ਜਿਹੜੇ ਦੁੱਧ ਵਾਲੇ ਦੁਧਾਰੂ ਪਸ਼ੂ ਆ ਉਹ ਪੂਰੇ ਟੌਪ ਕਲਾਸ ਆ। ਤੇ ਜਾਨਵਰ ਆਪਾਂ ਤਿੰਨ ਵਿਖਾਉਣੇ, ਤਿੰਨੇ ਹੀ ਬਾਕਮਾਲ ਕਵਰ ਕਰਨੇ ਆ। ਆਪਾਂ ਸ਼ੁਰੂਆਤ ਕਰਨੀ ਹੈ ਇੱਕ ਮੱਝ ਤੋਂ, ਤੇ ਮੱਝ ਜਿਹੜੀ ਵਿਖਾਉਣੀ ਆ ਤੁਹਾਨੂੰ ਮਿੱਤਰੋ ਪੂਰੀ ਟੌਪ ਦੀ ਦਿਖਾਉਣੀ ਆ। ਕਹਿਣ ਤੋਂ ਭਾਵ ਇਹ ਆ ਵੀ ਆਪਾਂ ਜੋ ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਆਪਾਂ ਲੇਵੇ ਜਾਂ ਸਟੇਟਸ ਵੇਹਣੇ ਹੁੰਦੇ ਆ ਨਾ, ਉਹ ਚੀਜ਼ ਵਾਲੀ ਮੱਝ ਦਿਖਾਉਣੀ ਆ ਤੁਹਾਨੂੰ। ਕਹਿਣ ਤੋਂ ਬਾਅਦ ਗਾਵਾਂ ਦੇ ਲੇਵਿਆਂ ਨੂੰ ਮਾਤ ਪਾਉਂਦੀ ਆ ਕਰਮਾਂ ਵਾਲੀ। ਆਓ ਕਰਦੇ ਆ ਇਹਦੇ ਗੱਲਬਾਤ, ਇਹਦੇ ਬਾਰੇ ਜਾਣਦੇ ਆ ਕੀ ਡਿਟੇਲ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਲੱਭੀ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਬਸ ਵਧੀਆ।
ਸਿੱਤਾ ਘਰ ਪਰਿਵਾਰ ਵੀਰੇ? ਅੱਛਾ ਲੱਭੀ ਵੀਰੇ, ਕੰਮ ਵਪਾਰ ਦਾ ਬਾਈ, ਤੇ ਇਹ ਜਾਨਵਰ ਘਰ ਦੇ ਆ, ਮੰਨ ਲਾ ਘਰੇ ਤਿਆਰ ਕੀਤੇ ਆ।
ਹਾਂਜੀ ਹਾਂਜੀ ਬਾਈ, ਇਹ ਕਰ ਦੇ ਵੀਰੇ।
ਠੀਕ ਆ ਲੱਭੀ ਬਾਈ, ਘਰ ਤਾਂ ਆਪਣਾ ਮੰਨ ਲਾ ਆ ਗਿਆ ਜਦੋਂ ਆਪਾਂ ਅੱਡੇ ਦੇ ਉੱਤੇ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਅੱਡੇ ਉੱਤੇ ਹੀ ਆਈ ਮੇਨ।
ਹਾਂ ਠੀਕ ਆ।
ਹਾਂਜੀ ਹਾਂਜੀ
ਅੱਛਾ ਲੱਭੀ ਬਾਈ, ਜੇ ਕੋਈ ਮੰਨ ਲਾ ਕਈ ਵਾਰੀ ਤੇਰਾ ਤਾਂ ਨਾਂ ਲੱਭੀ ਹੈਗਾ, ਕਈ ਵਾਰੀ ਆਪਣੇ ਵੱਡੇ ਨਾਮ ਤੋਂ ਜਾਣਦੇ ਹੁੰਦੇ ਆ ਲੋਕ ਆਪਣੇ ਪਿੰਡ ਦੇ ਵਿੱਚ, ਉਹ ਕਿਹੜੇ ਨਾਮ ਤੋਂ ਪਤਾ ਨਾ?
ਹਾਂਜੀ ਹਾਂਜੀ, ਉਹ ਚੱਕੀ ਵਾਲੇ ਵੱਜਦੇ ਆ ਜੀ ਆਪਣੇ।
ਚੱਕੀ ਵਾਲੇ।
ਹਾਂਜੀ ਹਾਂਜੀ
ਠੀਕ ਆ ਵੀਰੇ। ਅੱਛਾ ਲੱਭੀ ਬਾਈ, ਜਿਹੜੀ ਆਪਣੀ ਮੈਂਹ ਆ ਇਹ ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਹਾਂਜੀ, ਇਹ ਸੂਆ ਵੀਰੇ ਚੌਥਾ ਹੋਊਗੀ।
ਚੌਥਾ ਸੂਆ ਇਹਨੇ ਸੂਣਾ।
ਹਾਂਜੀ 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 ਹਾਂਜੀ
ਅੱਛਾ ਤੂੰ ਇਹਦੇ ਦੁੱਧ ਦਾ ਰਿਕਾਰਡ ਆ ਜਿਹੜਾ ਤੈਨੂੰ ਪਤਾ, ਕੀ ਦੁੱਧ ਦਾ ਰਿਕਾਰਡ ਆ ਬਾਈ?
ਵੀਰੇ, ਮੈਂ ਪਿਛਲੇ ਸੂਏ ਵੇਚੀ ਸੀਗੀ।
ਠੀਕ ਆ,
ਇਹ ਫਾਰਮ ਵਾਲੇ ਮੁੰਡੇ ਨੇ ਚਵਾਈ ਕੀਤੀ ਆ, ਚੌਵੀ ਲੀਟਰ ਕੰਡੇ ਵਾਲਾ ਚੋਇਆ ਇਹਦੇ ਥੱਲੋਂ, ਗੋਲੇ ਵਾਲੇ ਤੋਂ ਫਾਰਮ ਤੇ ਆਈ।
ਕਿਹੜੇ ਫਾਰਮ ਵਾਲੇ ਬੰਦੇ ਨੇ ਚਵਾਈ? ਗੋਲੇ ਵਾਲੇ ਤੋਂ ਫਾਰਮ ਤੇ।
ਹਾਂਜੀ
ਠੀਕ ਆ, ਤੇ ਉਹ ਭਰਾਣੇ ਦਾ ਚੌਵੀ ਲੀਟਰ ਦੁੱਧ ਚੋਇਆ ਹੋਇਆ।
ਹਾਂਜੀ, ਚੌਵੀ ਲੀਟਰ ਦੁੱਧ ਚੋਇਆ ਇਹ।
ਠੀਕ ਆ। ਅੱਛਾ ਤੂੰ ਮੰਨ ਲਾ ਤੇਰੇ ਕੋਲੇ ਇਹ ਦੋ ਤਿੰਨ ਵਾਰੀ ਤੂੰ ਕਹਿਣਾ ਆ ਗਈ ਮੈਂ
ਤੋਕਣਾ ਕਰਕੇ ਮੈਂ ਲਿਆਉਂਦਾ ਯਾਰ ਕੀ ਆਪਣੇ ਕੋਲੇ ਯਾਰ ਕੀ।
ਇਹ ਸੱਜਰ ਕਰਕੇ ਵੇਚ ਦਿੰਦਾ ਤੇ ਤੋਕੜ ਕਰਕੇ ਲੈ ਆਉਣਾ।
ਹਾਂਜੀ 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 ਹਾਂਜੀ,
ਠੀਕ, ਤੈਨੂੰ ਇਹਦਾ ਭੇਤ ਆ ਹਨਾ। ਠੀਕ ਆ। ਅੱਛਾ ਚਵਾ ਚਵੂ ਕਿਵੇਂ ਲੱਗਾ ਬਾਈ?
ਪੂਰਾ ਵਧੀਆ ਵੀਰੇ।
ਠੀਕ ਆ। ਇਹਦੇ ਦਿਨ ਕਿੰਨੇ ਪਏ ਆ ਵੀਰੇ ਹਜੇ ਉਹਦੇ?
ਦਿਨ ਪੰਜ ਛੇ ਬਸ ਤਿਆਰੀਆਂ ਹੀ ਆ ਵੀਰੇ।
ਪੰਜ ਛੇ ਬਸ।
ਹਾਂਜੀ,
ਐਤਕੀ ਇਹ ਫਿਰ ਕਿਹੜੇ ਸੀਮਨ ਸੂਮਨ ਤੋਂ ਕ੍ਰਾਸ ਆ ਬਾਈ?
ਬਸ ਸਰਕਾਰੀ ਇੱਥੇ ਪਿੰਡ ਹੀ ਲੋਕਲ ਹੀ ਹੋਈ ਸੀਗੀ।
ਮਸਾ ਲੋਕਲ ਸਾਣ ਤੋਂ ਨੀਲੀ ਰਾਵੀ ਦਾ ਹੀ ਆ ਉਹ।
ਹਾਂਜੀ ਹਾਂਜੀ, ਨੀਲੀ ਰਾਵੀ ਦਾ ਬਹੁਤ ਟੌਪ ਦਾ ਸਾਨ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ ਲੇਵਾ ਤਾਂ ਫਿਰ ਹਜੇ ਹੋਰ ਵੀ ਬਣਾ ਦੂ ਹਨਾ।
ਮੈਂ ਬਈ ਵੱਟ ਕਰਦੀ ਹੋਊਗੀ ਜਿੱਦਣ ਤਿਆਰ ਹੋ।
ਹੂੰ, ਬੈਠਾ ਤਾਂ ਕੱਲੇ ਦਾ ਤਾਂ ਹੁਣ ਵੀ ਬਹੁਤ ਟਿਕਾਣੇ ਦਾ ਯਾਰ ਮੈਨੂੰ।
ਹਾਂਜੀ ਹਾਂਜੀ ਹਾਂਜੀ,
ਤੇ ਅੱਛਾ ਸਿੰਗਾਂ ਦੇ ਪੋਪਲੇ ਫਿਰ ਪਹਿਲਾਂ ਤੋਂ ਹੀ ਲੱਥੇ ਆ।
ਇਹ ਉਹ ਫਸਾ ਕੇ ਲਵਾ ਗਈ ਸੀ।
ਠੀਕ ਆ ਵੀਰੇ।
ਹਾਂਜੀ
ਤੇ ਜੇ ਕੋਈ ਦੁੱਧ ਆਪਾਂ ਜਿਵੇਂ ਚੌਵੀ ਕਿੱਲੋ ਵਾਲਾ, ਕਿਉਂਕਿ ਸੋਸ਼ਲ ਮੀਡੀਆ ਤੇ ਝੂਠ ਬਹੁਤ ਅਗਲਾ ਮੰਨਦਾ ਬਾਈ, ਕਿਉਂਕਿ ਤੂੰ ਚੋਇਆ ਮੈਂ ਤੇਰੇ ਕਹਿਣ ਤੇ ਕਹਿ ਦੇਣਾ ਹਨਾ, ਇਹ ਚੀਜ਼ ਨੂੰ ਅਗਲਾ ਯਕੀਨ ਘੱਟ ਕਰਦਾ ਵੀਰੇ ਲੱਭੀ ਬਾਈ।
ਠੀਕ ਹੈ। ਹਾਂਜੀ ਹਾਂਜੀ ਠੀਕ ਹੈ ਜੀ।
ਅੱਛਾ ਜੇ ਕੋਈ ਚੋਕੇ ਜਾਣੀ ਚਾਹੁੰਦਾ ਹੋਵੇ ਚਵਾ ਕੇ ਵੀ
ਬਈ ਸੌਦਾ ਕਰ ਲਿਆ ਆਪਾਂ, ਪੰਦਰਾਂ ਦਿਨਾਂ ਚ ਦੁੱਧ ਚਵਾ ਕੇ ਦੇ ਦਾਂਗੇ।
ਪੰਦਰਾਂ ਦਿਨਾਂ ਦੀ ਦੁੱਧ ਚਵਾ ਕੇ ਦੇ ਦਾਂਗੇ।
ਹਾਂ ਹਾਂ, ਜੇ ਐਂ ਕਿਸੇ ਨੇ ਲੈਣੀ ਉਹ ਅਗਲੇ ਦੀ ਸਿਰਦਰਦੀ ਆ।
ਠੀਕ ਆ ਬਾਈ, ਠੀਕ ਆ ਬਾਈ, ਓਕੇ।
ਹਾਂਜੀ, ਰੇਟ ਇਹਦਾ ਇੱਕ ਨੱਬੇ ਵੀਰੇ।
ਅੱਛਾ ਰੇਟ ਵੀਰੇ ਕੀ ਤੈਅ ਕੀਤਾ? ਇੱਕ ਨੱਬੇ, ਉਹਦੇ ਵਿੱਚੋਂ ਲਾਡ ਪਿਆਰ।
ਹਾਂਜੀ, ਕਰ ਲਾਂਗੇ ਵੀਰੇ।
ਠੀਕ, ਕੱਢੀ ਬਾਹਰ ਨੂੰ ਤੋਰੀ ਭਰਾ ਇਹਨੂੰ ਬਣਾ। ਲੈ ਮਿੱਤਰੋ ਸੂਆ ਤੀਜਾ ਲਾ ਲਓ ਜਾਂ ਚੌਥਾ ਲਾ ਲਓ, ਕਿਉਂਕਿ ਮੈਂ ਇਹਨੂੰ ਖੁਰਾਕ ਮਿਲਦੀ ਰਵੇ, ਮੈਂ ਤਾਂ ਵੀਹ ਵੀਹ ਸੂਏ ਸੂਸ ਆਉਂਦੀ ਹੈ ਕਰਮਾਂ ਵਾਲੀ। ਔਰ ਇਹਨੇ ਕਰਮਾਂ ਵਾਲੀ ਨੇ ਚੌਥਾ ਸੂਆ ਸੂਣਾ ਵਾ, ਪੰਜ ਸੱਤ ਦਿਨ ਹਜੇ ਸੂਣ ਦੇ ਵਿੱਚ ਇਹਦੇ ਬਾਕੀ ਪਏ ਆ ਮਿੱਤਰੋ।
ਬੱਚੇ ਬਹੁਤ ਟੌਪ ਦੇ ਲਾਉਂਦੀ ਵੀਰੇ ਨੀਲੀ ਦਾ ਵੀਰੇ।
ਅੱਛਾ, ਕਿਆ ਬਾਤ ਆ, ਠੀਕ ਆ।
ਹਾਂਜੀ,
ਬੱਚੇ ਬੁੱਚੇ ਵੀ ਪੂਰੇ ਟੌਪ ਦੇ ਰਹਿੰਦੇ। ਬਾਕੀ ਮੈਂ ਪਹਿਲਾਂ ਕਹਿ ਕੇ ਹਟਿਆ ਸੀ ਵੀ ਅਮਰੀਕਨ ਗਾਂ ਵੀ ਇਹਦੇ ਅੱਗੇ ਫੇਲ ਲੱਗਦੀ ਆ, ਕਿਉਂਕਿ ਜਿੰਨਾ ਇਹਦੇ ਲੇਵੇ ਦੀ ਫਿਟਿੰਗ ਆ ਕਰਮ ਵਾਲੇ ਦੀ। ਜਿਵੇਂ ਆਪਾਂ ਪਲੂਣ ਦੀ ਵੱਛੀ ਲੈਂਦੇ ਉਹਦੇ ਤੀਹ ਪੈਂਤੀ ਕਿੱਲੋ ਵਾਲੀ, ਤੇ ਉਹਦੇ ਲੇਵੇ ਦੀ ਫਿਟਿੰਗ ਹੁੰਦੀ ਆ ਇਸ ਤਰ੍ਹਾਂ ਦੀ ਮਿੱਤਰੋ। ਤੇ ਉਹ ਲੇਵਾ ਲੱਗਾ ਕਰਮ ਵਾਲੀ ਨੂੰ, ਐਨ ਤੰਬੂ ਲਾਈ ਫਿਰਦੀ ਆ, ਤੁਰਿਆ ਨਹੀਂ ਜਾਂਦਾ। ਬਾਕੀ ਬਈ ਗੈਪ ਬਹੁਤ ਚੰਗਾ ਥਣਾਂ ਦੇ ਵਿੱਚ, ਵੱਡੀ ਗੱਲ ਨਹੀਂ ਕੋਈ ਚੌਵੀ ਕਿੱਲੋ ਵਾਲਾ ਦੁੱਧ ਵਾਲਾ ਇਹਦਾ ਝੂਠ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਮੈਂ ਇਹਦੇ ਵਿੱਚ ਕੁਆਲਿਟੀ ਆ ਜਿਹੜੀ, ਮੈਂ ਇਹਦੇ ਵਿੱਚ ਜਾਤ ਆ ਉਹ।
ਪਿਛਲੇ ਸੂਏ ਦੀ ਵੀਡੀਓ ਪਈ ਆ ਆਪਣੇ ਕੋਲ ਵੀਰੇ।
ਠੀਕ ਆ ਵੀਰੇ, ਬਣਦੀ ਇੱਥੇ ਵੀ ਮੰਨ ਲਓ ਉਹ ਅਗਵਾਈ ਭਰਦੀ ਆ ਉਹਦਾ ਮਿੱਤਰੋ। ਵੱਡੀ ਗੱਲ ਇਹ ਹੁੰਦੀ ਆ ਕਿਉਂਕਿ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ ਨਾ ਜਿਹੜੀ ਮਿੱਤਰੋ, ਉਹ ਹਮੇਸ਼ਾ ਇਸ ਪੱਖ ਤੋਂ ਗਿਣੀ ਜਾਂਦੀ ਹੁੰਦੀ ਆ, ਕਿਉਂਕਿ ਜਿਹੜੇ ਚੰਗੇ ਦੁੱਧ ਵਾਲਾ ਪਸ਼ੂ ਆ ਉਹਨੇ ਸੂਣ ਤੋਂ ਪਹਿਲਾਂ ਲੇਵੇ ਦੇ ਵਿੱਚ ਦੁੱਧ ਲਿਆਉਣਾ ਹੀ ਲਿਆਉਣਾ, ਕਿਉਂਕਿ ਜਦੋਂ ਲੇਵਾ ਮਿੱਤਰੋ ਪੰਜ ਕਿੱਲੋ ਵਾਲਾ ਹੋਊਗਾ ਤਾਂ ਫਿਰ ਉਹ ਵੀਹ ਬਾਈ ਕਿੱਲੋ ਕਿੱਥੋਂ ਦੇ ਦੂਗੀ। ਹਾਂ, ਉਹ ਚੌਦਾਂ ਪੰਦਰਾਂ ਤਾਂ ਮੰਨ ਸਕਦੇ ਆ ਆਪਾਂ, ਪਰ ਇਹਦੀ ਗਵਾਹੀ ਇਹਦਾ ਲੇਵਾ ਭਰਦਾ ਵਾ ਕਰਮਾਂ ਵਾਲੀ ਦੀ ਮਿੱਤਰੋ। ਇੱਕ ਲੱਖ ਨੱਬੇ ਹਜ਼ਾਰ ਰੁਪਈਆ ਦੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਇਹ ਇੱਕ ਨੰਬਰ ਤੇ ਮੈਂ ਸੀ, ਹੁਣ ਆਪਾਂ ਦੋ ਨੰਬਰ ਤੇ ਇੱਕ ਗਾਂ ਲੈਣੀ ਆ ਵੀਰ ਤੋਂ, ਉਹ ਵੀ ਬਾਕਮਾਲ ਆ। ਅੱਛਾ ਵੀਰੇ, ਇਹ ਕਿੰਨਵਾਂ ਸੂਆ ਸੂੰਦੀ ਆ ਬੈਠ ਬਾਈ?
ਇਹ ਵੀਰੇ ਫਾਰਮ ਚੋਂ ਲਈ ਸੀ, ਸੂਏ ਦਾ ਨਹੀਂ ਪਤਾ ਆਪਾਂ ਨੂੰ, ਰਿਪੀਟਰ ਸੀ।
ਠੀਕ ਆ ਵੀਰੇ। ਅੱਛਾ, ਇੱਕ ਗੱਲ ਹੋਰ ਦੱਸ ਦਵਾਂ, ਮਿਹਨਤ ਨੂੰ ਸਲਾਮਾਂ ਹੁੰਦੀਆਂ ਹਰ ਕੰਮ ਦੇ ਵਿੱਚ, ਮੈਂ ਪਹਿਲਾਂ ਕਹਿੰਦਾ ਹੁੰਦਾ, ਕਿਉਂਕਿ ਇਹ ਬਾਈ ਉਹਨਾਂ ਨੇ ਰਿਪੀਟਰ ਗਾਂ ਲਈ ਸੀ ਵੇਖੋ, ਤੇ ਰਿਪੀਟਰ ਗਾਂ ਨੇ ਲੈ ਕੇ, ਕਿਉਂਕਿ ਜਿਹੜੇ ਆਪਾਂ ਪਾਲ ਵੀ ਵੱਧ ਲੈਂਦੇ ਆ ਨਾ, ਹੱਦੋਂ ਵੱਧ ਪਸ਼ੂ ਨੂੰ ਰਾਜੀ ਕਰ ਲੈਂਦੇ ਆ, ਉਹ ਵੀ ਕਿਤੇ ਨਾ ਕਿਤੇ ਮਿੱਤਰੋਂ ਦੀ ਫਿਟਿੰਗ ਹੁੰਦਾ। ਇਹ ਜਦੋਂ ਲਈ ਸੀ ਉਦੋਂ ਤੁਸੀਂ ਦੇਖੋਗੇ ਤਾਂ ਬੜੀ ਪਲੀ ਸੀ ਇਹ, ਤੇ ਉਹ ਵੀ ਕਾਰਨ ਰਿਪੀਟਿੰਗ ਦਾ ਹੋ ਸਕਦਾ। ਕਈ ਵਾਰੀ ਕਮਜ਼ੋਰੀਆਂ ਵੀ ਆ ਜਾਂਦੀਆਂ ਵੀ ਆਪਾਂ ਸੂਆ ਚੋਈ ਜਾਂਦੇ ਹੁੰਦੇ ਆ, ਆਪਣੀ ਨਿਗਾਹ ਕੱਲੀ ਡਰਮ ਤੇ ਹੁੰਦੀ ਆ ਵੀ ਡਰਮ ਭਰਦੀ ਰਵੇ, ਪਰ ਬਈ ਇਹਨਾਂ ਦੇ ਕੈਮੀਕਲ ਪਾਊਡਰ ਹੁੰਦੇ ਆ ਜਿਹੜੇ, ਬਿਊਟੀਕਲ ਹੁੰਦੀਆਂ ਜਿਹੜੀਆਂ ਚੀਜ਼ਾਂ, ਉਹ ਜ਼ਰੂਰੀ ਆ ਇਹਨਾਂ ਨੂੰ ਕਰਮਾਂ ਵਾਲੀਆਂ ਨੂੰ। ਤੇ ਅੱਛਾ ਲੱਭੀ ਬਾਈ, ਇਹਨੇ ਦੁੱਧ ਦਾ ਕੀ ਰਿਕਾਰਡ ਦੱਸਿਆ ਹੋਇਆ ਤੈਨੂੰ?
ਆ ਲੱਗੇ ਰਿਕਾਰਡ ਵੀਰੇ ਗੋਲੇ ਵਾਲੇ ਉਸੇ ਮੁੰਡੇ ਤੋਂ ਲਈ ਸੀਗੀ।
ਠੀਕ ਆ,
ਹਾਂ, ਉਹਨੇ ਕਹਿਣ ਵਾਲਾ ਹੋ ਗਿਆ ਨਾ ਵੀ ਚਾਲੀ ਪਲੱਸ ਹੀ ਦਿੰਦੀ ਆ, ਪਰ ਆਪਾਂ ਨਹੀਂ ਕਹਿੰਦੇ ਵੀ ਕਿੰਨਾ ਪਾਊਗਾ ਅਗਲਾ।
ਠੀਕ ਆ, ਦੁੱਧ ਖੁਰਲੀ ਚ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਹੂੰ ਅੱਛਾ, ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਇਹਦੇ ਪੰਦਰਾਂ ਸੋਲਾਂ ਦਿਨ ਗਿਣਤੀ ਵਾਲੇ ਪੂਰੇ ਪਏ ਆ ਵੀਰੇ।
ਠੀਕ ਆ ਬਾਈ, ਥੱਲੋਂ ਤਾਂ ਫਿਰ ਬਹੁਤ ਕਮਾਲ ਬਣ ਜੂ ਹਨਾ।
ਹਾਂ, ਬਣੂਗੀ, ਖੁੱਲੂਗੀ ਫਾਰਮ ਵਾਲੀ ਗਾਂ ਵੀਰੇ।
ਹੂੰ ਹੂੰ ਅੱਛਾ, ਇਹਦਾ ਰੇਟ ਬਾਈ ਫਿਰ ਕੀ ਤੈਅ ਕੀਤਾ ਵੀਰੇ?
ਇਹਦਾ ਲੱਖ ਰੁਪਈਆ ਕਰ ਦਾਂਗੇ ਵੀਰੇ।
ਲੱਖ ਰੁਪਏ ਲਾਡ ਪਿਆਰ ਵਿੱਚੋਂ ਬਾਈ। ਕੱਢੀ ਬਾਈ ਨੂੰ ਤੋਰੀ ਭਰਾ ਇਹਨੂੰ। ਲੈ ਮਿੱਤਰੋ, ਇਹਦੀ ਲੱਖ ਰੁਪਈਆ ਕੀਮਤ ਰੱਖੀ ਆ ਬਾਈ ਨੇ। ਹਜੇ ਤਾਂ ਗਾਂ ਨੇ ਪੰਦਰਾਂ ਦਿਨਾਂ ਨੂੰ ਕੁਛ ਦੀ ਕੁਛ ਹੋਰ ਹੋਣਾ, ਇਹ ਨਹੀਂ ਪਤਾ ਇਹ ਡੇਢ ਦੀ ਬਣ ਜਾਵੇ ਕਰਮਾਂ ਵਾਲੀ, ਪਰ ਅੱਜ ਕੱਚੀ ਆ, ਅੱਜ ਜਿੰਨੇ ਭਾਅ ਵਾਲੀ ਹੈਗੀ ਆ ਉਹਨਾਂ ਰੇਟ ਕਰਵਾਇਆ ਤੁਹਾਨੂੰ ਮਿੱਤਰੋ। ਦੇਖ ਸਕਦੇ ਹੋ ਤੁਸੀਂ ਥੱਲੋਂ ਪੂਰੀ ਬਣਦੀ ਤਣਦੀ ਓਕੇ ਦੀ ਰਿਪੋਰਟ ਜਮਾ, ਥਣ ਲੇਵਾ ਪੂਰਾ ਚੰਗਾ ਲੱਗਾ ਹੋਇਆ ਕਰਮਾਂ ਵਾਲੀ ਨੂੰ। ਥਣ ਤੁਸੀਂ ਹੱਥੀ ਚਵਾਈ ਵਾਲਾ ਵੀ ਆ ਜਿਹੜਾ ਮਈਆਂ ਦੇ ਥਣ ਵਰਗਾ ਥਣ ਆ ਕਰਮਾਂ ਵਾਲੀ ਦਾ। ਬੰਨਦੇ ਵੀਰੇ ਦੋ ਮਿੰਟ ਇਹਨੂੰ। ਦੇਖ ਸਕਦੇ ਆ ਮਿੱਤਰੋ ਤੁਸੀਂ ਕਰਮਾਂ ਵਾਲੀ ਨੂੰ, ਥਣ ਦੀ ਕੁਆਲਿਟੀ ਆ ਜਿਹੜੀ ਉਹ ਵੀ ਤੁਹਾਨੂੰ ਨਜ਼ਦੀਕ ਤੋਂ ਜ਼ਰੂਰ ਮੈਂ ਵਿਖਾ ਕੇ ਜਾਊਂਗਾ। ਲੇਵਾ ਤਾਂ ਹਜੇ ਇਹਨੇ ਬਣਾਉਣਾ ਵਾ, ਕਿਉਂਕਿ ਹਜੇ ਕੱਚੀ ਆ, ਪੰਦਰਾਂ ਦਿਨਾਂ ਦੀ ਗਾ, ਤੇ ਪੰਦਰਾਂ ਹੂੰ ਪੰਦਰਾਂ ਦਿਨਾਂ ਦੇ ਵਿੱਚ ਇਹਨੇ ਕੁਛ ਦੀ ਕੁਛ ਬਣ ਜਾਣਾ।
ਇਹ ਅੱਜ ਦਾ ਰੇਟ ਆ ਵੀਰੇ ਕੱਚੀ ਦਾ।
ਇਹ ਅੱਜ ਦਾ ਰੇਟ ਆ, ਵਾਕਈ ਸਿਆਣੀ ਗੱਲ ਆ, ਕਿਉਂਕਿ ਬਈ ਅੱਜ ਤੋਂ ਪੰਦਰਾਂ ਦਿਨਾਂ ਨੂੰ ਕੁਝ ਹੋਰ ਬਣ ਗਈ, ਕਿਉਂਕਿ ਇਹ ਡੇਢ ਦੀ ਬਣ ਜੇ ਤੇ ਤੁਸੀਂ ਕਹੋ ਤੁਸੀਂ ਵੀਡੀਓ 'ਚ ਲੱਖ ਮੰਗਿਆ ਸੀ। ਨਹੀਂ ਬਈ, ਇਹ ਅੱਜ ਦਾ ਰੇਟ ਆ ਜਾਂ ਕੱਲ੍ਹ ਦਾ ਰੇਟ ਆ ਜਾਂ ਪਰਸੋਂ ਦਾ ਰੇਟ, ਇੰਨੇ ਦਿਨਾਂ ਦਾ ਹੀ ਆ। ਅੱਛਾ, ਕੱਟੇ ਦੀ ਕਿੰਨੀ ਉਮਰ ਆ ਵੀਰੇ?
ਕੱਟਾ ਵੀਰੇ ਤੇਰਾਂ ਚੌਦਾਂ ਮਹੀਨਿਆਂ ਦਾ।
ਤੇਰਾਂ ਚੌਦਾਂ ਮਹੀਨੇ ਦਾ, ਠੀਕ ਆ।
ਇਹਦੀ ਮਾਂ ਮਰ ਗਈ ਸੀਗੀ ਤੇ ਬੂਬੀ ਦੀ ਪਾਲਿਆ ਹੋਇਆ।
ਠੀਕ ਆ। ਅੱਛਾ, ਦੁੱਧ ਹੀ ਪਾਇਆ। ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹਦੀ ਮਾਂ ਦਾ ਦੁੱਧ ਵੈਸੇ ਕਿੰਨਾ ਕੁ ਸੀ?
ਲਿਆਂਦੀ ਸੀ ਵੀਰੇ, ਐਵੇਂ ਝੂਠ ਮਾਰੀਏ।
ਲਿਆਂਦੀ ਸੀ। ਠੀਕ ਆ ਬਾਈ। ਰੇਟ ਬਾਈ ਕੀ ਕਰਾਂਗੇ ਵੀਰੇ?
ਰੇਟ ਇਹਦਾ ਲੈਣ ਲੈਣ ਦੇਣ ਹੀ ਆ ਬਾਈ ਹਜ਼ਾਰ ਰੁਪਏ।
ਬਾਈ ਹਜ਼ਾਰ ਰੁਪਏ ਮਾਨਤਨ ਕਰਦੇ ਆਗੇ ਵਿੱਚੋਂ ਵਿੱਚ।
ਕਰ ਦਾਂਗੇ ਵੀਰੇ।
ਠੀਕ ਆ। ਤੇ ਵੱਡੇ ਬਾਈ ਨੰਬਰ ਦੇਈ ਲੱਭੀ ਵੀਰੇ ਇੱਕ ਵਾਰੀ।
ਹਾਂਜੀ, ਅਠਾਨਵੇਂ ਸੱਤ ਸੌ ਸਤੱਤਰ, ਹਾਂਜੀ, ਜ਼ੀਰੋ ਚੁਹੱਤਰ ਅਠਤਾਲੀ।
ਅਠਾਨਵੇਂ ਸੱਤ ਸੌ ਸਤੱਤਰ ਜ਼ੀਰੋ ਚੁਹੱਤਰ ਅਠਤਾਲੀ, ਅਠਾਨਵੇਂ ਸੱਤ ਸੌ ਸਤੱਤਰ ਜ਼ੀਰੋ ਚੁਹੱਤਰ ਅਠਤਾਲੀ, ਅਠਾਨਵੇਂ ਸੱਤ ਸੌ ਸਤੱਤਰ ਜ਼ੀਰੋ ਚੁਹੱਤਰ ਅਠਤਾਲੀ ਬਾਈ ਦਾ ਫੋਨ ਨੰਬਰ ਆ।
ਹਾਂਜੀ ਹਾਂਜੀ ਹਾਂਜੀ।
ਇਸ ਨੰਬਰ ਤੇ ਕਰਨਾ ਵਾ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲ, ਤੇ ਗੱਲ ਦੇ ਨਾਲ ਹੋਣਾ ਵਾ ਮਸਲਾ ਹੱਲ। ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਅੱਜ ਪਿੰਡ ਦੀ ਵੀਡੀਓ ਡੱਲੇ ਵਾਲੇ ਤੋਂ ਵਿੱਚੋਂ ਹੈ। ਹਾਂ, ਪਿੰਡਾ ਵੇਖ ਲਓ ਇੱਕ ਵਾਰੀ, ਸੌਰੀ ਵੀ ਪਹਿਲਾਂ ਫੁਲਕਾਰੀ ਪਾਈ ਸੀ ਮੈਂ ਉਹਦੇ ਉੱਤੇ, ਹੁਣ ਤੁਹਾਨੂੰ ਉੱਤੋਂ ਪਿੰਡਾ ਜਿਹੜਾ ਉਹ ਜ਼ਰੂਰ ਮੈਂ ਵਿਖਾ ਦੇਵਾਂ, ਦੇਖ ਸਕਦੇ ਹੋ ਤੁਸੀਂ। ਸੋ ਇਹ ਸੀ ਕਿ ਅੱਜ ਦੀ ਵੀਡੀਓ ਦੇ ਵਿੱਚ ਜਾਨਵਰ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।